ਸੁਰਤਾ ਸਿੰਘ ਅੰਤੋਰ, ਕਮਲਕੀਸ਼ੋਰ, ਗੁਰਦਾਸਪੁਰ ਪਾਇਆ, ਜ਼ਿਲ੍ਹਾ ਪ੍ਰੈਸ ਸੱਤਰੇ, ਇਫ2 ਪਠਾਨਕੋਟ, ਸੋਮਰਾਜ, ਬਚਨ ਸਿੰਘ, ਗੁਰਦੀਪ ਸਿੰਘ, ਗੁਰਮੀਤ ਸਿੰਘ, ਕੈਪਟਨ ਦਰਸ਼ਨ ਕੁਮਾਰ, ਮਨੋਜ ਕੁਮਾਰ, ਮਨੋਜ, ਮਨਜੋਤਰਾ, ਉਤਮ ਚੰਦ ਆਦੀ ਸਾਰੇ ਸ਼ਾਮਿਲ ਰਹੇ ਅਤੇ ਇਸ ਮੌਕੇ ਤੇ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕੀ ਕੁਝ ਕਿਹਾ ਆਓ ਸੁਣਦੇ ਹਾਂ ਉਹਨਾਂ ਦੀ ਜਵਾਨੀ। ਤਦ ਤੱਕ ਬਨੇ ਰਹੋ ਸੈਦਨਾਤ ਦੇਖਦੇ ਰਹੋ ਪੰਜਾਬ ਦੇ ਕੇ ਨਿਊਜ਼ ਹਾਂ ਜੀ ਸਰ ਅੱਜ ਵੱਤ ਤੋਂ ਮੈਨੂੰ ਜਿਹੜਾ ਮੈਸੇਜ ਆਇਆ ਹੈ ਉਹ ਕੀ ਹੈਗਾ ਪ੍ਰੋਗਰਾਮ ਦੇ ਕੀ ਬਾਰੇ ਬੋਲਦੇ ਨੇ ਹੈ ਮੈਂ ਕੌਂਟਰਟ ਮੁਖਤਿਆਰ ਸਿੰਘ ਮਾਨ ਸਿੰਘ ਪਰ ਆਈਐਫਟੀਜੂ ਦਾ ਜਿਲ੍ਸ ਕਤਰ ਅੱਜ ਅਸੀਂ ਜੋ ਸਾਡੇ ਸ਼ਹਿਰ ਸਕਾਗੋ ਦੇ ਵਿੱਚ 1886 ਦੇ ਵਿੱਚ ਵਾਪਰਿਆ ਸੀ ਉਹ ਦੋ ਸਾਡੇ ਮਜ਼ਦੂਰਾਂ ਦੀ ਧੜੀ ਜਿਹੜੀ ਹੈ ਉਹ 8 ਘੰਟੇ ਕੀਤੀ ਜੈਸੀ ਮਜ਼ਦੂਰਾਂ ਸੰਘਰਸ਼ ਕੀਤਾ ਸੀ ਤੇ 8 ਘੰਟੇ ਦੀ ਹਾੜੀ ਹੋਈ ਸੀ ਅੱਜ ਸਾਡੀਆਂ ਸਰਕਾਰਾਂ ਜਿਹੜੀਆਂ ਇਹ ਫਿਰ ਦੁਬਾਰਾ ਪਹਿਲਾਂ ਹੀ ਰਾਜ ਲਿਆਂਡੀਆਂ ਜੋ ਕਿ ਮਨੋਸੰਮਤੀ ਲਾਗੂ ਕਰਦੀਆਂ ਨੇ ਇਸ ਚੀਜ਼ ਨੂੰ ਅਸੀਂ ਇਹਦਾ ਵਿਰੋਧ ਵੀ ਕਰਨਿਆ ਕਿ ਸਾਡੋ 8 ਘੰਟੇ ਡਿਊਟੀ ਹੋਣੀ ਚਾਹੀਦੀ ਹੈ 12 ਘੰਟੇ ਡਿਊਟੀ ਅਸੀਂ ਨਹੀਂ ਕਰਾਂਗੇ ਇਸ ਵਾਸਤੇ ਅੱਜ ਅਸੀਂ ਇਦਾਂ ਵੀ ਅਸੀਂ ਹਰ ਸਾਲ ਮਤਲਬ ਹੈ ਇਦਾਂ ਨਹੀਂ ਕਿਤੇ ਬਾਹਰ ਮਨਾਈਦਾ ਮਤਲਬ ਮਜ਼ਦੂਰ ਦਿਵਸ ਅੱਜ ਅਸੀਂ ਇਹ ਫਤਿਹ ਸਕੂਲ ਦੇ ਵਿੱਚ ਇੱਥੇ ਸਰਕਾਰੀ ਜਗ੍ਹਾ ਇੱਥੇ ਅਸੀਂ ਰੱਖਿਆ ਸੀ ਤਾਂ ਚਲੋ ਇਧਰ ਦੀ ਪਬਲਿਕ ਨੂੰ ਵੀ ਅਸੀਂ ਜਾਗਰਤ ਕਰੀਏ ਕਿ ਮਤਲਬ ਜੋ ਸਾਡਾ ਮਜ਼ਦੂਰਾਂ ਦਾ ਹੱਕ ਹੈ ਹਕੂਕ ਨੇ ਉਹ ਅਸੀਂ ਕਿੱਦਾਂ ਸਰਕਾਰ ਤੋਂ ਲੈ ਸਕੀਏ ਕਿੱਦਾਂ ਸਾਡੇ ਸਾਥੀਆਂ ਨੂੰ 8 ਘੰਟੇ ਦਿਹਾੜੀ ਮਨਵਾਈ ਸੀ ਤੇ ਅਸੀਂ ਹੁਣ ਫਿਰ ਇਕੱਠੇ ਹੋਵਾਂਗੇ ਜੋ ਸਾਡੇ ਸਰਕਾਰ ਨੇ ਸਾਡੇ ਹੱਕਾਂ 'ਤੇ ਡਾਕਾ ਮਾਰਿਆ ਜੋ ਕਿ ਸਾਡੀ ਮੁੜਕੇ ਨਾ 12 ਘੰਟੇ ਡਿਊਟੀ ਕਰਦੀ ਹੈ ਤੇ ਸਾਡੇ ਹੱਕ ਜਿਹੜੇ ਸਾਰੇ ਸੀਨ ਲਏ ਗਏ ਨੇ ਤੇ ਇਸ ਵਾਸਤੇ ਅਸੀਂ ਅੱਜ ਇਕੱਠੇ ਹੋ ਕੇ ਇਹਨਾਂ ਹੱਕਾਂ ਵਾਸਤੇ ਲੋਕਾਂ ਨੂੰ ਜਾਗਰਤ ਕਰਾਂਗੇ ਤੇ ਉਹ ਹੱਕ ਲੈਣ ਵਾਸਤੇ ਅਸੀਂ ਅੱਜ ਮਤਲਬ ਐ 1 ਮਈ ਮਈ ਦਿਵਸ ਨੂੰ ਮਨਾਉਣ ਵਾਸਤੇ ਇੱਥੇ ਪ੍ਰੋਗਰਾਮ ਕੀਤਾ। ਦੇਖੋ ਜੀ ਅੱਜ 1 ਮਈ ਮਈ ਦਿਵਸ ਜਿਹੜਾ ਹੈ ਮਨਾਇਆ ਜਾ ਰਿਹਾ ਹੈ। ਮਈ ਦਿਵਸ ਦੇ ਉਪਲਕਸ਼ ਵਿੱਚ ਸਾਰੇ ਮਜ਼ਦੂਰਾਂ ਨੂੰ ਜਿਹੜਾ ਹੈ ਅਵੇਅਰ ਕੀਤਾ ਗਿਆ। ਇਹਨਾਂ ਦੇ ਹੱਕਾਂ ਬਾਰੇ ਦੱਸਿਆ ਗਿਆ। ਕਿਉਂ ਦੱਸਿਆ ਗਿਆ ਕਿਉਂਕਿ ਸੈਂਟਰਲ ਗਵਰਨਮੈਂਟ ਦਾ ਇੱਕੋ ਹੀ ਉਦੇਸ਼ ਰਹਿ ਗਿਆ ਕਿ ਮਜ਼ਦੂਰ ਜਿਹੜਾ ਗਰੀਬ ਹੈ ਗਰੀਬ ਅਸੀਂ ਰਹਿ ਨਹੀਂ ਦੇਣਾ ਤੇ ਮਜ਼ਦੂਰਾਂ ਨੇ ਵੀ ਅੱਜ ਇਹ ਪ੍ਰਣ ਕੀਤਾ ਕਿ ਜੇ ਮਜ਼ਦੂਰਾਂ ਦੀ ਜਿਹੜੀ ਹੈ ਉਹਨਾਂ ਦੇ ਜਿਹੜੇ ਹੱਕ ਹੈ ਉਹ ਇਹ ਸਰਕਾਰ ਕੁਚਲਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਮਜ਼ਦੂਰਾਂ ਨੇ ਅੱਜ ਇੱਥੇ ਪ੍ਰਣ ਲਿਆ ਕਿ ਅਸੀਂ ਵੀ ਜਿਹੜਾ ਹੈ ਇਸ ਸਰਕਾਰ ਦੀ ਜਿਹੜੀ ਹੈ ਜੜ੍ਹਾਂ ਹਲਾ ਦੇ ਦੇ ਜੜ੍ਹਾਂ ਹਲਾਵਾਂਗੇ ਕਿਸ ਸਰਕਾਰ ਨੂੰ ਚੇਤਾਵਨੀ ਦਿੰਨੇ ਆ ਅੱਜ ਇਸ ਮੌਕੇ ਤੇ ਕਿ ਜੇ ਮਜ਼ਦੂਰਾਂ ਦੇ ਹੱਕਾਂ ਤੇ ਤੁਸੀਂ ਡਾਕਾ ਮਾਰਦੇ ਹੋ ਤੇ ਅਸੀਂ ਤੁਹਾਡੇ ਜਿਹੜੀ ਸੱਤਾ ਤੇ ਡਾਕਾ ਮਾਰਾਂਗੇ ਤੁਹਾਡੀ ਸੱਤਾ ਨੂੰ ਜਿਹੜਾ ਉਖਾੜ ਕੇ ਰੱਖ ਦਾਂਗੇ ਜੈ ਜਨਤਾ ਜੈ ਸਿੰਘਾ ਰੇਸ਼ ਜਿੱਤੀ ਜਰਦੇ ਲੋਕਾਂ ਦੀ ਕੀ ਅੱਜ ਪ੍ਰੋਗਰਾਮ ਤੁਹਾਡੇ ਕੋਲੋਂ ਕਰਦੇ ਹੋ ਸਰੋਸੇਨ ਤੌਰ ਪ੍ਰੋਗਰਾਮ ਅੱਜ ਪੂਰੀ ਦੁਨੀਆ ਦੇ ਉੱਤੇ ਜਿੱਦਾਂ ਫਸਟ ਮੈਂ ਬਣਾਇਆ ਜਾਂਦਾ ਲੀਵਰ ਲੀਵਰ ਦੇ ਇਸ ਉਸੇ ਸਮਾਂਦਰ ਦੇ ਵਿੱਚ ਹੀ ਅੱਜ ਪ੍ਰੋਗਰਾਮ ਹੈ ਸਾਡੇ ਸੱਖਾਂ ਚ ਵਰ ਵੀ ਇੱਕ ਕੜੀ ਵੱਜਾ ਬਣਾਇਆ ਗਿਆ ਜਿਹੜਾ ਪੂਰੀ ਦੁਨੀਆ ਵਿੱਚ ਮਨਾਇਆ ਜਾ ਰਿਹਾ ਉਸੇ ਤਰ੍ਹਾਂ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਮਜ਼ਦੂਰਾਂ ਤੋਂ 12 ਤੋਂ 16 ਘੰਟੇ ਕੰਮ ਲੈਂਦੇ ਸੀ ਅੱਜ ਵੀ ਸਰਕਾਰ ਦੀਆਂ ਨੀਤੀਆਂ ਚਾਹੇ ਸੈਂਟਰ ਦੀ ਚਾਹ ਪੰਜਾਬ ਦੀ ਹੈ ਇਹ ਵੀ ਹੁਣਾਂ ਪਤਾ ਚੱਲਣਾ ਚੁਰ ਗਈ ਹੈ ਇਸ ਕਰਕੇ ਅਸੀਂ ਅੱਜ ਇੱਥੇ ਇਕੱਠ ਰੱਖਿਆ ਸੀ ਮਜ਼ਦੂਰਾਂ ਨੂੰ ਜਾਗਰਤ ਕਰਨ ਵਾਸਤੇ ਕਿ ਉੱਠੋ ਲੋਕੋ ਤੁਹਾਡੇ ਤੇ ਹੱਕਾਂ ਦੇ ਡਾਕਾ ਵੱਜ ਰਿਹਾ ਸਾਡੇ 44 ਕਾਨੂੰਨ ਜਿਹੜੇ ਚਾਰ ਕੋਡਾਂ ਚ ਬਦਲ ਕੇ ਤੇ ਸਾਰਾ ਜਿਹੜਾ ਉਹ ਕਾਰਪੋਰੇਟ ਦੇ ਪੱਖ ਦੇ ਵਿੱਚ ਕਾਨੂੰਨ ਬਣਾਏ ਜਾ ਰਹੇ ਨੇ ਮਜ਼ਦੂਰਾਂ ਦੇ ਵਿਰੁੱਧ ਬਣਾਏ ਜਾ ਰਹੇ ਨੇ ਇਸ ਕਰਕੇ ਲੋਕਾਂ ਨੂੰ ਅੱਜ ਕਾਫੀ ਦੇਣਾ ਤੋਂ ਅਸੀਂ ਪੰਡਾ ਵਿੱਚ ਅਪੀਲ ਕਰਨ ਦੇ ਸੀ ਸੋ ਅੱਜ 1 ਮਈ ਨੂੰ 1 ਮਈ ਨੂੰ ਅੱਜ ਮਜ਼ਦੂਰ ਦਿਵਸ ਵਜੋਂ ਇੱਥੇ ਜਦੋਂ ਇਕੱਠੇ ਹੋ ਕੇ ਸਾਰੇ ਲੋਕਾਂ ਨੂੰ ਸਾਰੇ ਸਾਥੀਆਂ ਨੇ ਇਹ ਗੱਲ ਸਮਝਾਈ ਹੈ ਕਿ ਮਜ਼ਦੂਰ ਸਾਥੀਓ ਕਿਸਾਨ ਸਾਥੀਓ ਦੁਕਾਨਦਾਰ ਸਾਥੀਓ ਸਾਰੇ ਇਕ ਹੋ ਜੋ ਇਹ ਸਰਕਾਰ ਦੇ ਹਮਲਿਆਂ ਤੋਂ ਬਚਣਾ ਤਾਂ ਕਿਉਂਕਿ ਸਰਕਾਰਾਂ ਦੀ ਮਜ਼ਦੂਰਾਂ ਪ੍ਰਤੀ ਜਿਹੜੀ ਸੋਚ ਬਹੁਤ ਇੰਨੀ ਗੰਭੀਰ ਨਹੀਂ ਹੈ ਮਾੜੀ ਹੈ ਧੰਨਵਾਦ ਜਨਤਾ ਜੀ ਸੰਘਰਸ਼ ਜਿੱਤਦਾ ਰਹੇਗਾ ਅਦੇ ਬੋਲ ਦੇ ਵਿੱਚ ਰੱਖੇ ਲਗਾਤਾਰ ਤੁਹਾਡੇ ਕੋਲ ਪਿੰਡਾਂ ਦੇ ਵਿੱਚ ਵੀ ਰੱਖੇ ਜਾਏਗਾ ਇਸ ਤਰ੍ਹਾਂ ਜਿਹੜਾ ਮਜ਼ਦੂਰ ਨੂੰ ਜਾਗਰੂਕ ਕੀਤਾ ਜਾਏਗਾ ਨੇ ਹੋ ਸਾਡੇ ਅਗਲੀ ਜੋ ਇਸੋ ਜਿਹੜਾ जथेबंदी का जो ऐलान होगा इस तरह पेंड पिंड जाके मीटिंग करा उ जागरूक करेंगे उत्तर कमेटियां बनावेंगे